Akali Dal ਤਾਂ ਲਫ਼ਜ਼ ਪਾਸੇ ਕਰ ਦਿਓ। ਇਹ ਜਾਂ ਤਾਂ ਡੇਰਾ ਪ੍ਰੇਮੀ ਨੇ ਤੇ ਜਾਂ ਨਰੈਣੂ ਮਹੰਤ ਦੇ ਵਿੱਚੋਂ ਆਉਂਦੇ ਨੇ।
ਜਿਹੜੇ ਸਭ ਤੋਂ ਵਫਾਦਾਰ, ਉਹਦੇ ਵੱਲੋਂ ਸਵਾਲ ਚੁੱਕਣੇ, ਇੱਕ ਗੁੱਟ ਖੜਾ ਕਰਨਾ, ਇਹ ਕੀ ਲੱਗਦਾ ਹੈ, ਸਾਜ਼ਿਸ਼ ਹੈ, ਮਿਲੀ ਭੁਗਤ ਹੈ ਕਿ ਮੈਚ ਫਿਕਸਿੰਗ ਹੈ, ਕੀ ਹੈ?
ਦੇਖੋ, ਜੇ ਇਹਨਾਂ ਦਾ ਸਾਜ਼ਿਸ਼ ਹੈ, ਪਰ ਸਾਜ਼ਿਸ਼ ਵੀ ਆਪਾਂ ਕਾਹਦੀ ਕਹਾਂਗੇ? ਐਕਚੁਅਲੀ ਬੇੜਾ ਡੁੱਬ ਗਿਆ। ਸਾਰੇ ਲਾਲਚੀ ਇਕੱਠੇ ਹੋਏ ਸੀ। ਉਹਨਾਂ ਨੂੰ, ਜਿਨ੍ਹਾਂ ਨੂੰ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਨਹੀਂ ਉਦੋਂ ਟਾਈਮ ਦਾ ਪਤਾ ਲੱਗਿਆ। ਦੇਖੋ, ਉਦੋਂ ਪੀਕ ਤੇ ਸੀ ਇਹ। ਉਸ ਵਕਤ ਸੱਤਾ ਦਾ ਆਨੰਦ ਮਾਣਦੇ ਸੀ, ਇੰਜੋਏ ਕਰਦੇ ਸੀ, ਇਹਨਾਂ ਨੂੰ ਕੋਈ ਪਤਾ ਨਹੀਂ ਸੀ। ਹੁਣ ਜਿੱਦਣ ਇਹ ਐਮਪੀ ਦੇ ਇਲੈਕਸ਼ਨ ਹਾਰਦੇ ਨੇ, ਇਹ ਤੜਫ ਉੱਠੇ ਨੇ ਕਿ 12-13% ਵੋਟ ਰਹਿ ਗਈ ਹੈ, ਪੱਲੇ ਕੱਖ ਨਹੀਂ ਰਹਿ ਗਿਆ। ਹੁਣ ਇਹਨਾਂ ਨੇ ਕਿਹਾ ਕਿ ਆਪਦਾ ਮਹੰਤ ਹੀ ਬਦਲ ਦਿਓ। ਹੁਣ ਮਹੰਤ ਬਦਲਣ ਤੁਰ ਪਏ ਨੇ। ਇਹਨਾਂ ਨੇ ਡੀਜੀਪੀ ਉਹ ਲਾਇਆ ਜਿਹਨੇ ਕੋਹ ਕੋਹ ਕੇ ਸਿੱਖ ਪੰਜਾਬ 'ਚ ਮਾਰੇ। ਲੋਕਾਂ ਦੀਆਂ ਲੇਡੀਜ਼ ਦੇ ਉੱਥੇ ਤੁਸੀਂ ਪੜ੍ਹੋਗੇ ਨਾ, ਕੁੜੀਆਂ ਦੇ ਉੱਪਰ ਤੱਤੀ ਲੁੱਕ ਕਰਕੇ ਪਾਉਂਦਾ ਹੁੰਦਾ ਸੀ ਬੰਦਾ, ਇਹਦੇ ਬੰਦੇ ਪਾਉਂਦੇ ਹੁੰਦੇ ਸੀ ਤੇ ਹੱਸਦੇ ਹੁੰਦੇ ਜਦੋਂ ਸਿੱਖ ਮਰਦਾ ਸੀ। ਤੇ ਸਰਦਾਰ ਸਾਹਿਬ, ਉਦੋਂ ਬਾਅਦ ਡੀਜੀਪੀ ਕਿਹਨੇ ਲਾਇਆ? ਇਹਨਾਂ ਸਰਦਾਰਾਂ ਨੇ ਲਾਇਆ। ਹੁਣ ਤੁਸੀਂ ਦੱਸੋ, ਇਹਨੂੰ ਅਕਾਲੀ ਦਲ ਕਹੋਗੇ, ਡੇਰਾ ਪ੍ਰੇਮੀ ਕਹੋਗੇ ਕਿ ਨਰੈਣੂ ਮਹੰਤ ਕੇ ਕਹੋਗੇ?
ਸਮਝੌਤੇ ਦੀ ਗੱਲਾਂ ਚੱਲਣ ਲੱਗ ਗਈਆਂ ਹੁਣ ਤੇ ਜੇ ਪੰਥਕ ਧਿਰ ਹੈ ਜੀ, ਉਹਨਾਂ ਨਾਲ ਵੀ ਇਹ ਸਮਝੌਤਾ ਕਰਾਂਗੇ, ਕਹਿੰਦੇ ਜਿਹੜੇ ਬਾਗੀ ਧਿਰ ਆ ਉਹ।
ਜਿਹੜਾ ਇਹਨਾਂ ਨਾਲ ਸਮਝੌਤਾ ਕਰੇਗਾ, ਦਰਿਆ 'ਚੋਂ ਵੀ ਰੁੜ ਜਾਏਗਾ। ਉਹ ਜਦੋਂ ਫਲੱਡ ਖੁੱਲ੍ਹਦੇ ਨੇ ਹਰੀਕੇ ਹੈੱਡ ਦੇ, ਉਹ ਜਿੰਨਾ ਗੰਦ ਪਿੱਲ ਸਾਰਾ ਰੁੜ ਜਾਂਦਾ। ਇੱਕ ਨਾਲ ਰਲ ਕੇ ਵੇਖ ਲੈਣ, ਜਿਹੜਾ ਨਾਲ ਰਲੇਗਾ ਉਹ ਵੀ ਰੁੜ ਜਾਏਗਾ ਇਹਨਾਂ ਦੇ ਨਾਲ। ਹੁਣ ਨਹੀਂ ਬਚਦੇ। ਦੁਸ਼ਮਣ ਤੇ ਸਿੱਖ ਕੌਮ ਦੇ ਦੁਸ਼ਮਣ ਸੀ, ਉਹਨਾਂ ਦਾ ਖਾਤਮਾ ਹੋ ਰਿਹਾ ਪੰਜਾਬ ਦੇ ਅੰਦਰ। ਤੇ ਇਹ ਇੱਕ ਮੈਂ ਕਹੂੰਗਾ, ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਗੱਲਬਾਤ ਕਰਾਂਗੇ ਜਿਹੜੀ ਸਿਆਸੀ ਹਲਚਲ ਹੈ ਉਸ ਨੂੰ ਲੈ ਕੇ। ਜਿਵੇਂ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਅਕਾਲੀ ਦਲ ਦੇ ਵਿੱਚ ਦੁਫਾੜ ਹੋਇਆ ਪਿਆ, ਤਾਂ ਪ੍ਰਧਾਨ ਜਿਹੜਾ ਬਦਲਣ ਦੀਆਂ ਗੱਲਾਂ ਚੱਲ ਰਹੀਆਂ ਨੇ, ਉਸ ਬਾਰੇ ਗੱਲ ਕਰਾਂਗੇ ਸੀਨੀਅਰ ਐਡਵੋਕੇਟ Harpal singh Khara ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਇਹ ਸਭ ਕੁਝ ਚੱਲ ਰਿਹਾ, ਅਕਾਲੀ ਦਲ ਦੁਫਾੜ ਹੋ ਰਿਹਾ, ਕਹਿੰਦੇ ਮਾਫੀ ਮੰਗ ਲਈਏ ਸਾਰਾ ਕੁਝ ਸਹੀ ਹੋ ਜੇ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹੂੰਗਾ ਪੰਜਾਬ ਨੂੰ ਬੜੀਆਂ ਵਧਾਈਆਂ ਤੇ ਸਿੱਖ ਕੌਮ ਨੂੰ ਬੜੀਆਂ ਵਧਾਈਆਂ। ਜਿਹੜੇ ਪੰਜਾਬ ਦੇ ਦੁਸ਼ਮਣ ਤੇ ਸਿੱਖ ਕੌਮ ਦੇ ਦੁਸ਼ਮਣ ਸੀ, ਉਹਨਾਂ ਦਾ ਖਾਤਮਾ ਹੋ ਰਿਹਾ ਪੰਜਾਬ ਦੇ ਅੰਦਰ। ਤੇ ਇਹ ਇੱਕ ਮੈਂ ਕਹੂੰਗਾ, ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੈ। ਠੀਕ ਹੈ, ਲੇਟ ਹੋਇਆ ਇਹ ਠੀਕ ਹੈ ਕਿ ਲੇਟ ਬਹੁਤ ਹੋ ਗਿਆ ਹੈ। 2007 ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਹੈ, ਉਸ ਤੋਂ ਬਾਅਦ 2015 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੁੰਦੀ ਹੈ। ਉਹ ਸਾਡੇ ਵਰਗੇ ਨਲਾਇਕ ਸਿੱਖਾਂ ਦੀ ਘਾਟ, ਸਾਡੇ 'ਚ ਕਮੀ ਹੈ। ਅਸੀਂ ਨਲਾਇਕ ਸਿੱਖ ਸੀ ਜਿਹੜੇ ਵੋਟਾਂ ਪਾਈ ਗਏ ਆ। ਬੇੜਾ ਗਰਕ ਸਾਡਾ ਵੀ ਨਾਲ ਓਨਾ ਹੀ ਹੋਇਆ। ਪਰ ਰਾਜ ਇਹ ਕਰਦੇ ਸੀ, ਕਾਨੂੰਨ ਇਹਨਾਂ ਦੇ ਹੱਥ ਸੀ, ਪਾਵਰ ਇਹਨਾਂ ਦੇ ਕੋਲ ਸੀ, ਪਰ ਇਹਨਾਂ ਨੇ ਡੀਜੀਪੀ ਉਹ ਲਾਇਆ ਜਿਹਨੇ ਕੋਹ ਕੋਹ ਕੇ ਸਿੱਖ ਪੰਜਾਬ 'ਚ ਮਾਰੇ। ਲੋਕਾਂ ਦੀਆਂ ਲੇਡੀਜ਼ ਦੇ ਉੱਥੇ ਤੁਸੀਂ ਪੜ੍ਹੋਗੇ ਨਾ, ਕੁੜੀਆਂ ਦੇ ਉੱਪਰ ਤੱਤੀ ਲੁੱਕ ਕਰਕੇ ਪਾਉਂਦਾ ਹੁੰਦਾ ਸੀ ਬੰਦਾ, ਇਹਦੇ ਬੰਦੇ ਪਾਉਂਦੇ ਹੁੰਦੇ ਸੀ ਤੇ ਹੱਸਦੇ ਹੁੰਦੇ ਜਦੋਂ ਸਿੱਖ ਮਰਦਾ ਸੀ। ਤੇ ਸਰਦਾਰ ਸਾਹਿਬ, ਉਦੋਂ ਬਾਅਦ ਡੀਜੀਪੀ ਕਿਹਨੇ ਲਾਇਆ? ਇਹਨਾਂ ਸਰਦਾਰਾਂ ਨੇ ਲਾਇਆ। ਹੁਣ ਤੁਸੀਂ ਦੱਸੋ, ਇਹਨੂੰ ਅਕਾਲੀ ਦਲ ਕਹੋਗੇ, ਡੇਰਾ ਪ੍ਰੇਮੀ ਕਹੋਗੇ ਕਿ ਨਰੈਣੂ ਮਹੰਤ ਕੇ ਕਹੋਗੇ?
Akali Dal ਤਾਂ ਲਫ਼ਜ਼ ਪਾਸੇ ਕਰ ਦਿਓ। ਇਹ ਜਾਂ ਤਾਂ ਡੇਰਾ ਪ੍ਰੇਮੀ ਨੇ ਤੇ ਜਾਂ ਨਰੈਣੂ ਮਹੰਤ ਦੇ ਵਿੱਚੋਂ ਆਉਂਦੇ ਨੇ, ਕਿਉਂਕਿ ਨਰੈਣੂ ਮਹੰਤ ਨੇ 150 ਸਿੱਖ ਇੱਕੋ ਦਿਨ ਚ ਇਸ ਤਰ੍ਹਾਂ ਮਾਰਿਆ ਸੀ, 150 ਤੋਂ ਵੱਧ ਵੀ ਹੋ ਸਕਦਾ ਹੈ। ਉਹਨੇ ਟੋਟੇ ਕਰ ਕਰਕੇ ਮਾਰੇ ਸੀ, ਅੱਗ ਸਾੜਤੇ ਸੀ। ਪੰਜਾ ਸਾਹਿਬ ਇਸ ਤਰ੍ਹਾਂ ਮਾਰ ਦਿੱਤੇ ਗਏ ਸੀ, ਤਰਨ ਤਾਰਨ ਵੀ ਮਾਰੇ ਸੀ, ਅਕਾਲ ਤਖਤ ਸਾਹਿਬ ਤੇ ਵੀ ਇਹੀ ਹਾਲਾਤ ਹੋਏ ਸੀ। ਤਾਂ ਉਹ ਨਰੈਣੂ ਮਹੰਤ ਸੀ, ਉਹਨਾਂ ਦੇ ਬੰਦੇ ਸੀ ਅੱਗੇ। ਹੁਣ ਉਹ ਸਿੱਖ ਨੇ ਕਿ ਦੂਜੇ ਨੇ ਡੇਰਾ ਪ੍ਰੇਮੀ ਨੇ ਜਿਹੜੇ ਵਰਸਜ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ ਵਰਸਜ ਨੇ। ਹੁਣ ਇਹਨਾਂ ਦਾ ਸਾਨੂੰ ਕੀ ਮੋਹ ਹੈ, ਮੈਨੂੰ ਦੱਸੋ ਤੁਸੀਂ। ਪਹਿਲੀ ਗੱਲ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਫਰਜ਼ ਬਣਦਾ ਹੈ ਕਿ ਜਿੰਨੇ ਵੀ ਇਹ ਪੁਰਾਣੇ ਅਕਾਲੀ ਆਉਂਦੇ ਨੇ, ਕੱਢ ਕੇ ਬਾਹਰ ਮਾਰੋ। ਕਿ ਤੁਸੀਂ ਦੱਸੋ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਬਣਾ ਕੇ ਕਿਹੜੇ ਮੰਤਰੀ ਨੇ ਉਹਨੂੰ ਭੇਜੀ ਸੀ? ਕਿਉਂਕਿ ਇਹਨਾਂ ਦਾ ਢੀਂਡਸਾ ਦੇ ਇੱਕ ਬਿਆਨ ਆਇਆ ਸੀ ਕਿ ਫਲਾਣੇ ਫਲਾਣੇ ਮੰਤਰੀ ਨੇ ਇਹ ਜਿਹੜੀ ਡਰੈਸ ਬਣਵਾ ਕੇ ਗੁਰੂ ਗੋਬਿੰਦ ਸਿੰਘ ਵਰਗੀ ਮਹਾਰਾਜ ਵਰਗੀ ਉੱਥੇ ਭੇਜੀ ਸੀ। ਤੇ ਫਿਰ ਕੌਣ ਚੰਗਾ? ਫਿਰ ਇਹਨਾਂ ਤੋਂ ਲੈਣਾ ਕੀ ਹੈ? ਇਹ ਤਾਂ ਦੂਜੀਆਂ ਖੱਲਾਂ ਹੀ ਇਹਨਾਂ ਦੀਆਂ ਬਦਲੀਆਂ ਹੋਈਆਂ ਨੇ।
ਵਫਾਦਾਰ ਜਿਵੇਂ OSD ਦੀ ਗੱਲ ਕਰ ਲਈਏ, ਸਭ ਤੋਂ ਵਫਾਦਾਰ, ਉਹਦੇ ਵੱਲੋਂ ਸਵਾਲ ਚੁੱਕਣੇ, ਇੱਕ ਗੁੱਟ ਖੜਾ ਕਰਨਾ, ਇਹ ਕੀ ਲੱਗਦਾ ਹੈ, ਸਾਜ਼ਿਸ਼ ਹੈ, ਮਿਲੀ ਭੁਗਤ ਹੈ ਕਿ ਮੈਚ ਫਿਕਸਿੰਗ ਹੈ, ਕੀ ਹੈ?
ਦੇਖੋ, ਜੇ ਇਹਨਾਂ ਦਾ ਸਾਜ਼ਿਸ਼ ਹੈ, ਪਰ ਸਾਜ਼ਿਸ਼ ਵੀ ਆਪਾਂ ਕਾਹਦੀ ਕਹਾਂਗੇ? ਐਕਚੁਅਲੀ ਬੇੜਾ ਡੁੱਬ ਗਿਆ, ਸਾਰੇ ਲਾਲਚੀ ਇਕੱਠੇ ਹੋਏ ਸੀ। ਉਹਨਾਂ ਨੂੰ ਜਿਨ੍ਹਾਂ ਨੂੰ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਨਹੀਂ ਉਦੋਂ ਟਾਈਮ ਦਾ ਪਤਾ ਲੱਗਿਆ। ਦੇਖੋ, ਉਦੋਂ ਪੀਕ ਤੇ ਸੀ, ਉਸ ਵਕਤ ਸੱਤਾ ਦਾ ਆਨੰਦ ਮਾਣਦੇ ਸੀ, ਇੰਜੋਏ ਕਰਦੇ ਸੀ, ਇਹਨਾਂ ਨੂੰ ਕੋਈ ਪਤਾ ਨਹੀਂ ਸੀ। ਹੁਣ ਜਿੱਦਣ ਇਹ ਐਮਪੀ ਦੇ ਇਲੈਕਸ਼ਨ ਹਾਰਦੇ ਨੇ, ਇਹ ਤੜਫ ਉੱਠੇ ਨੇ ਕਿ 12-13% ਵੋਟ ਰਹਿ ਗਈ ਹੈ, ਪੱਲੇ ਕੱਖ ਨਹੀਂ ਰਹਿ ਗਿਆ। ਹੁਣ ਇਹਨਾਂ ਨੇ ਕਿਹਾ ਕਿ ਆਪਦਾ ਮਹੰਤ ਹੀ ਬਦਲ ਦਿਓ। ਹੁਣ ਮਹੰਤ ਬਦਲਣ ਤੁਰ ਪਏ ਨੇ, ਪਰ ਹੁਣ ਤਾਂ ਸਮਾਂ ਲੰਘ ਚੁੱਕਾ ਹੈ।
ਮਹੰਤ ਬਦਲਣਾ ਫਰਕ ਨਹੀਂ ਪੈਣਾ।
ਮਹੰਤ ਜਿੰਨੇ ਮਰਜ਼ੀ ਬਦਲ ਲੈਣ, ਹੁਣ ਨਹੀਂ ਫਰਕ ਪੈਂਦਾ। ਇਹ ਗਏ, ਇਹ ਮਹਾਰਾਜ ਦੀ ਕਿਰਪਾ ਹੀ ਐਡੀ ਹੋਣੀ ਹੈ। ਠੀਕ ਆ, ਉਹ ਲੇਟ ਹੋ ਗਈ ਹੈ 14-15 ਸਾਲ। ਇਹ ਤਾਂ ਪੰਜਾਬ ਦੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ। ਇਹ 'ਚ ਪੰਜਾਬ ਨੂੰ ਕਾਹਦੀ ਸੁਸਤੀ ਹੈ? ਤਾਂ ਖਬਰ ਪੜ੍ਹਨ ਨੂੰ ਜੀ ਕਰਦਾ ਰੋਜ਼ ਕਿ ਇਹ ਕਦੋਂ ਖਤਮ ਹੋਣਗੇ। ਕਿ ਨਹੀਂ ਤਾਂ ਸਾਡੀ ਖੇਤਰੀ ਪਾਰਟੀ ਜਿਹੜੀ ਖਤਮ ਹੋ ਗਈ ਹੈ, ਸਾਡੇ ਪੱਲੇ ਕੀ ਰਹਿ ਗਿਆ? ਸਾਡੀ ਉਹ ਖੇਤਰੀ ਪਾਰਟੀ ਸੀ, ਜੇ ਸਾਡੀ ਖੇਤਰੀ ਪਾਰਟੀ ਹੁੰਦੀ ਤੇ ਹਿਮਾਚਲੀਆਂ ਦੀ ਜੁਰਤ ਬਣਦੀ ਸੀ ਕਿ ਸਾਡੇ ਬੰਦਿਆਂ ਨੂੰ ਕੁੱਟ ਕੇ ਪਿੱਛੇ ਭੇਜ ਦਿੰਦੇ? ਹਰਿਆਣੇ ਦੀ ਜੁਰਤ ਬਣਦੀ ਸੀ ਕਿ ਉਹ ਉੱਠ ਕੇ ਪੰਜਾਬ ਤੇ ਹਮਲਾ ਕਰ ਦਿੰਦੇ? ਉਹਨਾਂ ਦੀ ਜੁਰਤ ਬਣਦੀ ਸੀ ਗੁਰਦੁਆਰੇ ਨਸੂਰਨੇ? ਯਾਰ, ਤੁਹਾਡੀ ਤਾਂ ਥਾਂ ਥਾਂ ਤੇ ਇਨਸਲਟ ਹੋ ਰਹੀ ਹੈ, ਤੁਹਾਨੂੰ ਕੁੱਟਿਆ ਜਾ ਰਿਹਾ ਹੈ, ਤੁਹਾਨੂੰ ਮਾਰਿਆ ਜਾ ਰਿਹਾ ਹੈ, ਪਰ ਜਿਹੜੇ ਮਹੰਤ ਨੇ ਕੋਈ ਬੋਲੇ ਹੀ ਨਹੀਂ। ਇਸ ਕਰਕੇ ਇਹ ਡੇਰਾ ਪ੍ਰੇਮੀ ਨੇ, ਇਹ ਮਹੰਤ ਨੇ, ਤੇ ਮੇਰੀ ਪੰਜਾਬ ਦੇ ਸਿੱਖਾਂ ਨੂੰ ਬੇਨਤੀ ਹੈ, ਇਹਨਾਂ ਨੂੰ Akali Dal ਨਾ ਕਹੋ। Akali Dal ਇੱਕ ਬੜੀ ਛੇਤੀ ਉੱਭਰੇਗਾ, ਰਹੇਗਾ Akali Dal ਹੀ ਉਹ, ਪਰ Akali Dal ਪੰਜਾਬ 'ਚ ਬੜੀ ਛੇਤੀ ਉੱਭਰੇਗਾ, ਆਪਦੀ ਉਹ ਜਿਹੜੀ ਜਗ੍ਹਾ ਖਾਲੀ ਹੈ ਉਹ ਪੂਰੀ ਕਰੇਗਾ।
ਪੰਥਕ ਧਿਰਾਂ ਦੇ ਨਾਲ ਸਮਝੌਤੇ ਦੀ ਗੱਲਾਂ ਚੱਲਣ ਲੱਗ ਗਈਆਂ ਹੁਣ ਤੇ, ਜੇ ਪੰਥਕ ਧਿਰਾਂ ਜੀ ਉਹਨਾਂ ਨਾਲ ਵੀ ਸਮਝੌਤਾ ਕਰਾਂਗੇ, ਕਹਿੰਦੇ ਜਿਹੜੇ ਬਾਗੀ ਧਿਰ ਆ ਉਹ।
ਜਿਹੜਾ ਇਹਨਾਂ ਨਾਲ ਸਮਝੌਤਾ ਕਰੇਗਾ, ਦਰਿਆ 'ਚੋਂ ਵੀ ਰੁੜ ਜਾਏਗਾ। ਉਹ ਜਦੋਂ ਫਲੱਡ ਖੁੱਲ੍ਹਦੇ ਨੇ ਹਰੀਕੇ ਹੈਡ ਦੇ, ਉਹ ਜਿੰਨਾ ਗੰਦ ਪਿਲ ਸਾਰਾ ਰੁੜ ਜਾਂਦਾ। ਇੱਕ ਨਾਲ ਰਲ ਕੇ ਵੇਖਣਾ, ਜਿਹੜਾ ਨਾਲ ਰਲੇਗਾ ਉਹ ਵੀ ਰੁੜ ਜਾਏਗਾ ਇਹਨਾਂ ਦੇ ਨਾਲ। ਹੁਣ ਨਹੀਂ ਬਚਦੇ, ਜਿੱਥੇ ਮਰਜ਼ੀ ਤੁਰ ਜਾਣ, ਜੋ ਮਰਜ਼ੀ ਕਰ ਲੈਣ, ਜਿੰਨੇ ਮਰਜ਼ੀ ਅਖੰਡ ਪਾਠ ਕਰਾ ਲੈਣ।
ਕੁਛ ਨਹੀਂ ਹੁਣ, ਹੁਣ ਨਹੀਂ, ਹੁਣ ਬੇੜੀਆਂ 'ਚ ਵੱਟੇ ਪੈ ਗਏ, ਗਿਆ ਕੰਮ।
ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਸੰਸਦ ਦੇ ਵਿੱਚ ਨਿਮਾਣੀ ਬਣ ਕੇ, ਕਹਿੰਦੇ ਇਕਲੌਤੀ ਪਾਰਟੀ ਹੈ, ਇਕੱਲੀ ਐਮਪੀ ਆ ਮੈਂ, ਤੇ ਸਮਾਂ ਤੁਸੀਂ ਵੱਧ ਦਿਓ ਸਾਨੂੰ।
ਨਹੀਂ, ਨਿਮਾਣੀ ਦੀ ਡੈਫੀਨੇਸ਼ਨ ਪੜ੍ਹਨੀ ਸੀ ਨਾ, ਬਾਬਾ ਬੁੱਢਾ ਜੀ ਤੋਂ ਪੜ੍ਹਨੀ ਸੀ। ਪਰ ਮਹਾਰਾਜ ਦੇ ਘਰੋਂ ਹੀ ਸੀ, ਜਦੋਂ ਰਥਾਂ ਤੇ ਗਏ ਸੀ ਤੇ ਬਾਬਾ ਬੁੱਢਾ ਜੀ ਨੇ ਸਰਾਪ ਦਿੱਤਾ ਸੀ। ਉਹ ਪੜ੍ਹਨ, ਪਰ ਪੜ੍ਹਿਆ ਨਹੀਂ ਨਾ ਕੱਖ ਵੀ ਪੰਜਾਬ ਬਾਰੇ। ਉਹ ਤਾਂ ਗੱਲਾਂ ਕਰੀਆਂ ਗੱਲਾਂ ਹੀ ਸਿੱਖ ਲਈਆਂ ਨਾ ਨਿਮਾਣੇ ਸਿੱਖ ਦੀਆਂ, ਪਰ ਨਿਮਾਣੇ ਸਿੱਖ ਦੀ ਡੈਫੀਨੇਸ਼ਨ ਨਹੀਂ ਪੜ੍ਹੀ। ਜਦੋਂ ਅਸੀਂ ਹੰਕਾਰ ਦੇ ਵਿੱਚ, ਸੱਤਾ ਦੇ ਵਿੱਚ ਸੀ, ਮੈਨੂੰ ਯਾਦ ਹੈ ਕਿ ਲੋਕ ਦੱਸਦੇ ਹੁੰਦੇ ਸੀ, ਕੋਈ ਸਰਪੰਚ ਜਾਂ ਗਰੀਬ ਬੰਦੇ ਦੀ ਕੁੱਤੇ ਖਾਣੀ ਕਰਦੇ ਹੁੰਦੇ ਸੀ। ਉਹ ਸਮਾਂ ਇੱਕ ਵਾਰੀ ਰੱਬ ਦਿੰਦਾ, ਦੁਬਾਰਾ ਨਹੀਂ ਦਿੰਦਾ ਹੁੰਦਾ। ਤੁਸੀਂ ਬੜਾ ਜਿਨ੍ਹਾਂ ਨੇ ਕੋਹ ਕੋਹ ਕੇ ਮਾਰਿਆ, ਤੁਸੀਂ ਰਾਜ ਦਿੱਤਾ ਉਹਨਾਂ ਨੂੰ, ਤੁਸੀਂ ਬੜੇ ਤਸ਼ੱਦਦ ਕੀਤੇ ਨੇ ਪੰਜਾਬ ਦੇ ਅੰਦਰ। ਸੋ ਬੜਾ ਵਧੀਆ ਹੋਇਆ, ਮਹਾਰਾਜ ਦੀ ਕਿਰਪਾ ਨਾਲ ਮਹੰਤਾਂ ਦਾ ਤੇ ਡੇਰਾ ਪ੍ਰੇਮੀਆਂ ਦਾ ਰਾਜ ਖਤਮ ਹੋ ਰਿਹਾ।
ਅੰਮ੍ਰਿਤਪਾਲ ਨੂੰ ਲੈ ਕੇ ਕੀ ਅਪਡੇਟ ਹੈ ਜਿਹੜਾ ਸਹੁੰ ਚੱਕਣ ਨੂੰ ਲੈ ਕੇ?
ਨਹੀਂ, ਉਹਦੇ ਬਾਰੇ ਤਾਂ ਹੁਣ ਸਰਕਾਰ ਹੈ, ਸਹੁੰ ਤਾਂ ਚੁਕਾਉਣੀ ਪੈਣੀ ਹੈ, ਨਾ ਚੁਕਾਉਣਗੇ ਤੇ ਬਿਲਕੁਲ ਹੀ ਖਤਮ ਹੋ ਜਾਣਗੇ। ਮੈਂ ਪਹਿਲੋਂ ਵੀ ਕਿਹਾ ਹੈ ਕਿ ਭਗਵੰਤ ਮਾਨ, ਜਿੰਨਾ ਤੂੰ ਲੇਟ ਕਰ ਰਿਹਾ ਹੈ, ਹਾਲ ਤੇਰਾ ਵੀ ਕਾਮਰੇਡਾਂ ਵਾਲਾ ਉਹੀ ਹੋਣਾ ਹੈ। ਪੰਜਾਬ ਦੇ ਅੰਦਰ ਜਦੋਂ ਗੱਲ ਚੱਲੇਗੀ, ਪੰਥਕ ਚੱਲੇਗੀ। ਤੁਸੀਂ ਮੇਰੀ ਗੱਲ ਸੁਣੋ, ਸਭ ਤੋਂ ਵੱਧ ਕੁਰਬਾਨੀ ਪੰਜਾਬ 'ਚ ਹੋ ਰਹੀ ਹੈ ਤੇ ਸਭ ਤੋਂ ਵੱਡੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਉਸ ਤੋਂ ਅੱਗੇ ਜੇ ਰਾਜ ਆਉਂਦਾ ਸਿੱਖਾਂ ਦਾ, ਮਹਾਰਾਜਾ ਰਣਜੀਤ ਸਿੰਘ ਦਾ ਆਉਂਦਾ ਹੈ, ਅਫਗਾਨ ਦੇ ਬੂਹੇ ਬੰਦ ਕਰਦਾ, ਪੰਜਾਬ ਕਰਦਾ ਹੈ, ਤੇ ਫਿਰ ਪੰਜਾਬ ਦੇ ਵਿੱਚ ਜੈ ਹਿੰਦ ਨਹੀਂ ਚੱਲਣੀ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੈਕਾਰਾ ਹੀ ਚੱਲੇਗਾ ਤੇ ਗੁਰੂ ਪੰਥਕ ਗੱਲ ਚੱਲਿਆ ਕਰੇਗੀ। ਤੇ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਦਾ ਆਉਣ ਵਾਲਾ ਸਮਾਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੋ ਅੱਗੇ ਨਿਸ਼ਾਨ ਹੋਵੇਗਾ, ਉਹਦੇ ਤੇ ਚੱਲਿਆ ਕਰੇਗਾ।
ਜਿਮਨੀ ਚੋਣਾਂ ਵੀ ਆਉਣਗੇ, ਉਤਰਨਗੇ ਉਮੀਦਵਾਰ ਪੰਥਕ ਧਿਰਾਂ ਵੱਲੋਂ ਵੀ?
ਦੇਖੋ, ਜਿਮਨੀ ਚੋਣ ਨੂੰ ਮੈਂ ਬਾਹਲਾ ਵੱਡਾ ਨਹੀਂ ਸਮਝਦਾ, ਕਿਉਂਕਿ ਉਹਦੇ ਅੰਦਰ ਕੋਈ ਬਾਹਲਾ ਸਿਸਟਮ ਜਿਹਾ ਵਧੀਆ ਨਹੀਂ ਹੁੰਦਾ, ਟਾਈਮ ਥੋੜ੍ਹਾ ਹੁੰਦਾ ਹੈ, ਐਮਪੀ ਦੇ ਇਲੈਕਸ਼ਨਾਂ ਦਾ ਫਰਕ ਹੁੰਦਾ ਹੈ। ਪਰ ਮੇਰੇ ਦੇਖਣ 'ਚ ਮੈਂ ਕਹਿਣਾ ਕਿ ਜਿਮਨੀ ਚੋਣਾਂ 'ਚ ਬਾਹਲਾ ਆਪਾਂ ਨੂੰ ਲੋੜ ਨਹੀਂ ਜ਼ੋਰ ਲਾਉਣ ਦੀ। ਮੇਨ 2027 ਹੈ, ਉਦੋਂ ਪਹਿਲਾਂ ਸਾਡੀ ਜਿਹੜੀ ਪੰਥਕ ਪਾਰਟੀ ਹੈ ਉਹ ਤਿਆਰ ਹੋਵੇ ਤੇ ਫਿਰ ਉਦੋਂ ਬਾਅਦ ਮਹਾਰਾਜ ਦਾ ਨਾਂ ਲੈ ਕੇ ਚੱਲੇਗੀ, ਹੜ੍ਹ ਆਕੂਏ ਵੀ ਸਾਫ਼ ਹੋ ਜਾਣਗੇ।
ਨਸ਼ਿਆਂ ਨੂੰ ਲੈ ਕੇ ਖਹਿਰਾ ਸਾਹਿਬ ਗੱਲ ਕਰ ਲਈਏ, ਜਿਵੇਂ ਮੌਜੂਦਾ ਸਰਕਾਰ ਕਹਿੰਦੀ ਰਹੀ ਸੀ ਥੋੜ੍ਹੇ ਦਿਨਾਂ 'ਚ ਨਸ਼ਾ ਬੰਦ ਕਰ ਦਿਆਂਗੇ, ਹੁਣ ਕਿਸ ਤਰ੍ਹਾਂ ਦੇ ਕੇਸ ਹਜੇ ਵੀ ਆ ਰਹੇ ਉਸ ਤਰ੍ਹਾਂ ਦੇ ਲੱਗਦਾ?
ਨਹੀਂ, ਉਹ ਇੱਕ ਗੁੰਮਰਾਹ ਕਰਨ ਵਾਲੀ ਗੱਲ ਹੈ। ਜੋ ਵੀ ਸਟੇਟ ਆਉਂਦੀ ਇੱਕੋ ਬਿਆਨ ਦਿੰਦੀ, ਨਸ਼ਾ ਖਤਮ ਕਰ ਲਾਂਗੇ। ਮੈਂ ਕਹਿੰਦਾ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਉਹ ਬਿਆਨ ਦਿੱਤੀ ਜਾਂਦਾ ਹੈ। ਨਸ਼ਾ ਚਿੱਟੇ ਦੀ ਗੱਲ ਛੱਡੋ, ਟਰੈਮਾਡੋਲ ਖਾਧੀ ਜਾਂਦੇ ਨੇ, ਅਲਪਰਾਜ਼ੋਲਮ ਖਾਧੀ ਜਾਂਦੇ ਨੇ, ਐਂਟੀਜ਼ੋਲਮ ਖਾਧੀ ਜਾਂਦੇ ਨੇ, ਡੱਡੂਆਂ ਦਾ ਮੁੜਕਾ ਲਾ ਕੇ ਪੀਤੀ ਜਾਂਦੇ ਨੇ, ਉੱਤੋਂ ਮੁੰਡੇ ਕਿੱਥੋਂ ਬੰਦ ਕਰ ਲਓਗੇ ਤੁਸੀਂ? ਇਹ ਜਿਹੜਾ ਗੱਲ ਹੈ ਨਾ, 1966 ਤੋਂ ਪਹਿਲਾਂ ਅਕਾਲੀ ਦਲ ਪ੍ਰਚਾਰ ਕਰਦਾ ਹੁੰਦਾ ਸੀ ਪਿੰਡਾਂ 'ਚ। ਉਹ ਪ੍ਰਚਾਰ ਕਰਨਾ ਕਰਨਾ, ਨਾਲ ਰਾਜਨੀਤੀ ਜਾਣਾ ਕਰਨਾ। ਹੁਣ ਤੁਸੀਂ ਨਹੀਂ ਪੀਂਦੇ, ਇਹ ਨਹੀਂ ਪੀਂਦੇ, ਮੈਂ ਨਹੀਂ ਪੀਂਦਾ। ਤੇ ਇਹ ਜਿਹੜੀ ਚੀਜ਼ ਹੈ ਇਹ ਬੜੇ ਢੰਗ ਦੇ ਨਾਲ ਖਤਮ ਹੋਵੇਗੀ, ਇਸ ਤਰ੍ਹਾਂ ਖਤਮ ਨਹੀਂ ਹੋਣੀ ਹੈ ਜਿਵੇਂ ਲੋਕ ਕਹਿ ਰਹੇ ਨੇ। ਹੁਣ ਡੱਡੂ ਕਿੱਥੋਂ ਫੜ ਲਓਗੇ? ਮੇਰੇ ਕੋਲ ਕਲਾਇੰਟ ਆਏ ਸੀ, ਉਹ ਮੁੰਡੇ ਬਿਲਕੁਲ ਬਸੁਰਤ ਸੀ, ਆਹ ਸਾਲ ਡੇਢ ਸਾਲ ਦੀ ਗੱਲ ਹੈ, ਉਹ ਡੱਡੂਆਂ ਨੂੰ ਭਜਾ ਭਜਾ ਕੇ ਉਹਦਾ ਮੁੜਕਾ ਪੀ ਜਾਂਦੇ ਸੀ। ਹੁਣ ਉੱਥੇ ਅਸੀਂ ਕਿਵੇਂ ਰੋਕਾਂਗੇ ਉਹਨੂੰ?
ਹੁਣ ਗੋਲੀ ਹੈ, ਉਹ ਐਂਟੀਜ਼ੋਲਮ ਖਾ ਲੈਂਦੇ ਨੇ, ਅਲਪਰਾਜ਼ੋਲਮ ਖਾ ਲੈਂਦੇ ਨੇ, ਟ੍ਰੈਮਾਡੋਲ ਖਾ ਲੈਂਦੇ ਨੇ। ਸੋ ਇੱਕ ਸਰਕਾਰ ਦੀ ਆਪਦੀ ਸਿਆਸਤ ਨੂੰ ਚਮਕਾਉਣ ਦੇ ਲਈ ਬਕਵਾਸ ਕੀਤੀ ਜਾਂਦੇ ਨੇ। ਪੰਜਾਬ ਦੇ ਨੌਜਵਾਨ ਨੂੰ ਲੋੜ ਹੈ। 18 ਸਾਲ ਦਾ ਸੀ ਸਰਦਾਰ ਕਰਤਾਰ ਸਿੰਘ ਸਰਾਭਾ, ਅਮਰੀਕਾ ਤੋਂ ਮੌਤ ਨੂੰ ਵੰਗਾਰਨ ਆ ਰਿਹਾ ਹੈ। ਸਾਹਮਣੇ ਮੌਤ ਖੜੀ ਆ, 18 ਸਾਲ ਦਾ ਬੱਚਾ ਪੰਜਾਬ 'ਚ ਮੌਤ ਲਈ ਆ ਰਿਹਾ ਹੈ। ਤੇ ਤੁਹਾਡੇ ਬੱਚੇ 18 ਸਾਲ ਦੇ ਹੁੰਦੇ ਨਹੀਂ, ਉਹ ਕੈਨੇਡਾ ਦੇ ਅੰਦਰ ਜਾਂ ਬਾਹਰਲੀਆਂ ਕੰਟਰੀਆਂ 'ਚ ਵੇਟਰ ਬਣਨ ਜਾ ਰਹੇ ਨੇ। ਕਾਰਨ ਕੀ ਹੈ? ਅਸੀਂ ਆਪਦੇ ਜਵਾਕਾਂ ਨੂੰ ਹਿਸਟਰੀ ਨਾਲ ਲਾਇਆ ਹੀ ਨਹੀਂ। ਉਹਦੀ ਬਾਂਹ ਫੜ ਕੇ ਉਹਨੂੰ ਤੋਰੋ ਨਾ ਤੁਸੀਂ। ਜਦੋਂ 18 ਸਾਲ ਦਾ, 17 ਸਾਲ ਦਾ ਹੁੰਦਾ, ਤੋਰੋ ਉਹਨੂੰ ਘਰੋਂ ਕਿ ਚੱਲ ਪੁੱਤਰ, ਤੈਨੂੰ ਮੈਂ ਲੈ ਕੇ ਚੱਲਾਂ, ਆਪਣਾ ਪੰਜਾਬ ਕੀ ਹੈ। ਤੇ ਜਦੋਂ ਪਿਓ ਨੇ ਉਹਨੂੰ ਲਿਜਾਣਾ ਹੀ ਨਹੀਂ, ਪਿਓ ਨੇ ਕੋਈ ਹਿਸਟਰੀ ਪੜ੍ਹਾਉਣੀ ਨਹੀਂ, ਤੇ ਔਲਾਦ ਤਾਂ ਫਿਰ ਕੁੱਤੇ ਕੰਮ ਹੀ ਕਰਦੀ ਹੁੰਦੀ।
ਭਗਵੰਤ ਮਾਨ ਨੇ ਵੀ ਜਲੰਧਰ 'ਚ ਡੇਰੇ ਲਾ ਲਏ, ਕਿਰਾਏ ਤੇ ਮਕਾਨ ਲੈ ਲਏ, ਕਿਵੇਂ ਦੇਖਦੇ ਸਰ?
ਉਹ ਜਿੰਨਾ ਮਰਜ਼ੀ ਡੇਰੇ ਲਾ ਲੇ ਜੀ, ਆਉਣ ਵਾਲਾ ਸਮਾਂ ਭਗਵੰਤ ਸਿੰਘ, ਜੇ ਤੂੰ ਸਿੱਖਾਂ ਨੂੰ ਐਂ ਕੁੱਟਿਆ, ਸਿੱਖਾਂ ਨਾਲ ਮਾੜਾ ਕੀਤਾ ਹੈ, ਆਉਣ ਵਾਲਾ ਸਮਾਂ ਤੇਰਾ ਵੀ ਬੜਾ ਮਾੜਾ ਹੋਵੇਗਾ। ਤੂੰ ਬੜਾ ਕੋਹ ਕੋਹ ਕੇ ਸਿੱਖ ਮਾਰੇ ਨੇ, ਸਾਲ ਸਵਾ ਸਾਲ ਤੂੰ ਭਜਾ ਭਜਾ ਕੇ ਨਿੱਕੇ ਨਿੱਕੇ ਮੁੰਡੇ, 30 30, 40 40 ਮੁੰਡੇ ਤੂੰ ਅੰਮ੍ਰਿਤਸਰ ਬਹਾਏ ਹੋਏ ਨੇ। ਉਹਨਾਂ ਦਾ ਕੋਈ ਕਸੂਰ ਨਹੀਂ। ਪਹਿਲੀ ਵਾਰ ਹੋਇਆ, ਕਸੂਰ ਕੀ ਹੈ? ਅੰਮ੍ਰਿਤਪਾਲ ਦੇ ਨਾਲ ਉਹਨਾਂ ਦੀ ਇੱਕ ਫੇਸਬੁੱਕ ਤੇ ਫੋਟੋ ਹੈ। ਤੇ ਤੂੰ ਕਿਹੜਾ ਸਹੀ ਰਿਹਾ? ਸਾਡੇ ਸਿੱਖਾਂ ਦੀ ਬੇਅਕਲੀ ਸੀ। ਮੈਂ ਤਾਂ ਤਾਂ ਕਹਿੰਦਾ ਅਸੀਂ ਬੜੇ ਖੁਦ ਬੇਵਕੂਫ ਹਾਂ। ਅਸੀਂ ਪਹਿਲਾਂ ਤਾਂ ਮਹੰਤ ਜਿਤਾਉਂਦੇ ਰਹੇ, ਹੁਣ ਅਸੀਂ ਕਾਮਰੇਡ ਜਿਤਾਤਾ ਚੁੱਕ ਕੇ। ਉਹ ਵੀ ਮਹੰਤ ਵੀ ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਸੀ, ਇਹ ਵੀ ਸਾਡੇ ਵਰਸਸ ਹੀ ਹੈ। ਅਸੀਂ ਕਿਤੇ ਹੋਸ਼ ਹੀ ਨਹੀਂ ਕੀਤੀ। ਪਹਿਲੋਂ ਕਾਂਗਰਸ ਨੂੰ ਅਸੀਂ ਐਂ ਜਿਤਾਇਆ, ਪਰ ਸਿੱਖਾਂ ਨੇ ਅੱਜ ਤੱਕ ਆਪਦਾ ਕੋਈ ਵੀ ਆਪਦਾ ਲੀਡਰ ਇਹੋ ਜਿਹਾ ਨਹੀਂ ਲੈ ਕੇ ਆਏ ਜਿਹੜਾ ਸਾਡੇ ਪੰਥ ਦਾ ਹੋਵੇ। ਸਾਨੂੰ ਪੰਥਕ ਲੀਡਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।